ਘਰ ਦੇ ਬਾਹਰ ਬੈਠਾ ਬਾਪੂ ਆਪਣੇ ਹੀ ਖਿਆਲਾਂ 'ਚ ਪਿੰਡ ਦੀ ਗਲੀ ਨੂੰ ਤੱਕ ਰਿਹਾ ਸੀ। ਜਿਸ ਗਲੀ ਵਿੱਚ ਕਦੇ ਪੂਰੀਆਂ ਰੌਣਕਾਂ ਲੱਗਦੀਆਂ ਸਨ, ਅੱਜ ਉਹ ਗਲੀ ਪੂਰੀ ਸੁੰਨਸਾਨ ਪਈ ਹੈ। 2011 ਤੋਂ ਤਾਂ ਨਸ਼ੇ ਦੀ ਖੇਡ ਦੇ ਖਿਡਾਰੀ ਹੋਰ ਵਪਾਰਕ ਤੇ ਤਕਨੀਕੀ ਹੋ ਚੁੱਕੇ ਸਨ। ਪੁਲਿਸ, ਰਾਜਨੀਤੀ ਤੇ ਤਸਕਰਾਂ ਦੀ ਗੰਢ ਇਹੋ ਜਿਹੀ ਬੰਨ੍ਹੀ ਗਈ ਬਈ ਇਹਨੂੰ ਦੰਦਾਂ ਨਾਲ ਵੀ ਖੋਲ੍ਹਣਾ ਔਖਾ ਹੋ ਗਿਆ। ਅਸਲ ਦਰਦ ਕਿਸੇ ਅੰਕੜੇ ਵਿੱਚ ਨਹੀਂ, ਸਗੋਂ ਉਸ ਮਾਂ ਦੇ ਹੰਝੂਆਂ ਵਿੱਚ ਹੈ ਜਿਸ ਦਾ ਬੇਟਾ ਇਲਾਜ ਦੀ ਕਮੀ ਕਾਰਨ ਮਰ ਗਿਆ। ਉਸ ਪਿਤਾ ਦੇ ਸੀਨੇ ਵਿੱਚ ਹੈ ਜੋ ਰੋਜ਼ ਡਰੱਗ ਡੀਲਰਾਂ ਦੇ ਅੱਗੇ ਹੱਥ ਜੋੜਦਾ ਹੈ ਕਿ ਮੇਰੇ ਮੁੰਡੇ ਨੂੰ ਛੱਡ ਦਿਓ। ਉਸ ਬੰਦੇ ਦੀ ਚੀਖ ਵਿੱਚ ਹੈ ਜੋ ਨਸ਼ਾ ਛੱਡਣ ਤੋਂ ਬਾਅਦ ਵੀ ਸਮਾਜ ਵੱਲੋਂ ਠੁਕਰਾਇਆ ਜਾਂਦਾ ਹੈ। ਇਹ ਲੜਾਈ ਸਿਰਫ ਨਸ਼ੇ ਦੀ ਲੜਾਈ ਨਹੀਂ ਹੈ, ਇਹ ਸਾਡੇ ਸਬਰ, ਸਾਡੇ ਪਿਆਰ ਅਤੇ ਸਾਡੀ ਇੱਜ਼ਤ ਦੀ ਲੜਾਈ ਹੈ। ਇਹ ਇੱਕ ਮਾਂ ਦੀ ਲੜਾਈ ਨਹੀਂ, ਇਹ ਇੱਕ ਪਿੰਡ ਜਾਂ ਇੱਕ ਸ਼ਹਿਰ ਦੀ ਵੀ ਨਹੀਂ, ਸਗੋਂ ਪੂਰੇ ਸਮਾਜ ਦੀ ਲੜਾਈ ਹੈ। ਜਿੱਥੇ ਕਦੇ ਟਰੈਕਟਰ ਦੀ ਆਵਾਜ਼ ਹੁੰਦੀ ਸੀ, ਅੱਜ ਚੁੱਪੀ ਹੈ। ਜਿੱਥੇ ਸੂਰਜਮੁਖੀ ਖਿੜਦੇ ਸਨ, ਅੱਜ ਮਿੱਟੀ ਵੀ ਰੋ ਰਹੀ ਹੈ। ਨਸ਼ਾ ਸਿਰਫ ਸਰੀਰ ਨਹੀਂ ਖਾਂਦਾ, ਇਹ ਸੱਭਿਆਚਾਰ, ਪਛਾਣ ਤੇ ਆਸ ਵੀ ਖਾ ਜਾਂਦਾ ਹੈ। ਪਰ